ਕੋਈ ਅੰਦਾਜ਼ਾ ਨਹੀਂ ਲਾ ਸਕਦੇ ਆਪਾਂ ਕਿੰਨੀ ਤਬਾਹੀ ਹੋਈ ਆ ਇਸ ਐਤਕੀ ਦੇ ਹੜ੍ਹਾਂ ਨਾਲ। ਆਪਣੇ ਐਨ ਆਰ ਆਈਜ਼ ਮਦਦ ਭੇਜ ਰਹੇ ਆ ਦੇਸ਼ ਦੇ ਹੋਰ ਸੂਬਿਆਂ ਤੋਂ। ਅੱਜ ਹਰਿਆਣੇ ਤੋਂ ਇੱਕ ਟਰੱਕ ਲੈ ਕੇ ਆਏ ਆ, ਜਿਹੜਾ ਉੱਥੋਂ ਗੱਭ ਆਈ ਆ ਜਾਂ ਰੇਤ ਆਈ ਉਹਨੂੰ ਚੱਕਣਾ ਬੜਾ ਹਜੇ ਲੰਬਾ ਪੜਾਅ ਆ ਜਿਹੜਾ ਪੰਜਾਬੀਆਂ ਨੂੰ ਤੈਅ ਕਰਨਾ ਪੈਣਾ। ਸਰਕਾਰਾਂ ਤੋਂ ਬਿਲਕੁਲ ਤਿਆਰੀ ਨਹੀਂ ਹੋਈ। ਉਹਦੇ ਉਲਟਾ ਜਿਵੇਂ ਮਾਈਨਿੰਗ ਹੋਈ ਆ, ਮਾਈਨਿੰਗ ਕਰਕੇ ਬੰਨ੍ਹ ਵੀ ਕਮਜ਼ੋਰ ਕੀਤੇ, ਦਰਿਆਵਾਂ ਦੇ ਕੰਢੇ ਵੀ ਕਮਜ਼ੋਰ ਕੀਤੇ। ਠੀਕ ਹੈ, ਪ੍ਰਾਈਮ ਮਿਨਿਸਟਰ ਮੋਦੀ ਜੀ ਆਏ, ਉਹਨਾਂ ਨੇ ਵੀ ਤੁੱਛ ਜਿਹੀ ਜਿਹੜੀ ਹੈਗੀ ਆ ਸਹਾਇਤਾ ਦੇਣ ਦਾ ਐਲਾਨ ਕੀਤਾ। ਉਹਨਾਂ ਵੀ ਕੁਝ ਨਹੀਂ ਬਣਨਾ ਪੰਜਾਬ ਦਾ, ਜਿੰਨਾ ਵੱਡਾ ਨੁਕਸਾਨ ਆ। ਘੱਟੋ ਘੱਟ ਸੌ ਸਾਲ ਦੀ ਪਲੈਨਿੰਗ ਚਾਹੀਦੀ ਆ ਕਿ ਜਿੰਨਾ ਮੀਂਹ ਆਵੇ ਡੈਮਾਂ ਤੋਂ ਵੀ ਪਾਣੀ ਬੜੇ ਉਹਦਾ ਯੋਜਨਾਬੱਧ ਤਰੀਕੇ ਨਾਲ ਛੱਡਿਆ ਜਾਵੇ।
ਤੇ ਪਿੰਡ ਵਾਲੇ ਇਲਾਕੇ ਵਾਲੇ ਦੇ ਲੋਕਾਂ ਤੋਂ ਸੁਣਨ ਨੂੰ ਮਿਲੀ ਹੈ ਕਿ ਇੱਥੇ ਜਿਹੜਾ ਪਾਣੀ ਆਇਆ ਰਾਵੀ ਦਾ, ਉਹ ਨਜਾਇਜ਼ ਮਾਈਨਿੰਗ ਦੇ ਨਾਲ ਆਇਆ ਜਿਹੜੀ ਸਰਕਾਰ ਨੇ ਕਰਵਾਈ ਹੈ। ਜਿੱਥੇ ਫਸਲਾਂ ਝੋਨੇ ਦੀਆਂ ਜਿਹੜੀਆਂ ਨੇ ਮਾਰੀਆਂ ਗਈਆਂ ਨੇ, ਉੱਥੇ ਹਰਾ ਚਾਰਾ, ਪੱਠਾ ਚਾਰਾ ਜਿਹੜਾ ਪਸ਼ੂਆਂ ਵਾਸਤੇ ਸੀ, ਉਹ ਵੀ ਖਤਮ ਹੋ ਗਿਆ। ਇਸ ਕਰਕੇ ਇਹਨਾਂ ਨੂੰ ਪ- ਪੱਠੇ ਚਾਰੇ ਦੀ ਲੋੜ ਸੀ, ਅਸੀਂ ਉਹ ਲੋੜ ਇਹਨਾਂ ਦੀ ਪੂਰੀ ਕੀਤੀ ਹੈ ਜੀ।
ਨਾ ਕੋਈ ਨਹਿਰਾਂ ਦੀ ਸਫਾਈ ਹੋਈ, ਨਾ ਕੋਈ ਬੰਨ ਜਿਹੜੇ ਕੋਈ ਤਕਰੀਬਨ ਛਪੰਜਾ ਸਤਵੰਜਾ ਦੇ ਬਣੇ ਸੀ, ਅੱਜ ਤੱਕ ਉਹਦੀ ਮੁੜ ਕੇ ਪੱਕੇ ਕਰਨ ਦੀ ਗੱਲ ਕਿਸੇ ਨੇ ਨਹੀਂ। ਇੱਕ ਗੱਲ ਦਾ ਮਾਣ ਕਰਦੀ ਹਾਂ ਆਪਣੇ ਲੋਕਾਂ ਦੇ ਉੱਤੇ ਕਿ ਇਹਨਾਂ ਨੇ ਤੇ ਬਾਹਰਲੀ ਸਟੇਟਾਂ 'ਚ ਜਾ ਕੇ ਕਿਸੇ ਨੂੰ ਭੁੱਖੇ ਨਹੀਂ ਰਹਿਣ ਦਿੱਤਾ। ਹੁਣ ਤੇ ਅਸੀਂ ਸਰਵੇ ਕਰ ਰਹੇ ਹਾਂ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਿੱਦਾਂ ਕਰਨੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਸੀ ਪਿੰਡਾਂ ਦੇ ਵਿੱਚ, ਉੱਥੇ ਹੀ punarsurjitakalidal ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਪਿੰਡ ਦੇ ਵਿੱਚ ਪਹੁੰਚੇ ਨੇ, ਗੱਲ ਕਰਾਂਗੇ। ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਸਾਡੇ ਨਾਲ ਨੇ। ਵਡਾਲਾ ਸਾਹਿਬ, ਅੱਜ ਪਿੰਡ ਦੇ ਵਿੱਚ ਆਏ, ਲੋਕਾਂ ਦੀ ਕੀ ਸਮੱਸਿਆ ਹੈ ਜੀ?
ਦੇਖੋ, ਇਸ ਮਾਝੇ ਦੇ ਇਲਾਕੇ ਵਿੱਚ ਅਜਨਾਲੇ ਜਾਂ ਡੇਰਾ ਬਾਬਾ ਨਾਨਕ ਬਹੁਤ ਵੱਡੀ ਤਬਾਹੀ ਕੀਤੀ ਹੈ ਰਾਵੀ ਦਰਿਆ ਦੇ ਪਾਣੀ ਦੀ ਮਾਰ ਨਾਲ, ਤੇ ਆਪਣੇ ਕਹਿ ਲਓ ਲੱਖਾਂ ਹੀ ਏਕੜ ਜਿਹੜੀ ਫਸਲ ਖਰਾਬ ਹੋ ਗਈ, ਹਜ਼ਾਰਾਂ ਪਿੰਡਾਂ 'ਚ ਪਾਣੀ ਚਲਾ ਗਿਆ ਤੇ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਕੋਈ ਅੰਦਾਜ਼ਾ ਨਹੀਂ ਲਾ ਸਕਦੇ ਆਪਾਂ ਕਿੰਨੀ ਤਬਾਹੀ ਹੋਈ ਆ ਇਸ ਐਤਕੀ ਦੇ ਹੜ੍ਹਾਂ ਨਾਲ। ਇਸ ਲਈ ਸਾਡਾ ਫਰਜ਼ ਬਣਦਾ ਹੈ ਸਮੁੱਚੇ ਪੰਜਾਬੀਆਂ ਦਾ, ਸਾਰੇ ਪੰਜਾਬੀ ਲੱਗੇ ਆ, ਬਾਹਰੋਂ ਵੀ ਆਪਣੇ ਐਨ ਆਰ ਆਈਜ਼ ਮਦਦ ਭੇਜ ਰਹੇ ਆ, ਦੇਸ਼ ਦੇ ਹੋਰ ਸੂਬਿਆਂ ਤੋਂ। ਅੱਜ ਹਰਿਆਣੇ ਤੋਂ ਇੱਕ ਟਰੱਕ ਲੈ ਕੇ ਆਏ ਆ, ਜਿਹੜੇ ਕੁਰੂਕਸ਼ੇਤਰ ਜ਼ਿਲ੍ਹੇ ਤੋਂ ਉਹ ਆਪਣਾ ਜਿਹੜੀ ਹੈਗੀ ਆ ਖਾਣ ਪੀਣ ਵਾਲੀਆਂ ਜਿਹੜੀਆਂ ਵਸਤੂਆਂ ਲੈ ਕੇ ਆਏ ਆ। ਤੇ ਅਸੀਂ ਇੱਥੇ ਇਸ ਨਗਰ ਵਿੱਚ ਆ ਕੇ ਆਪਾਂ ਦੇਖ ਸਕਦੇ ਹਾਂ ਜਿਹੜਾ ਪਸ਼ੂਆਂ ਦਾ ਅਚਾਰ ਆ, ਸਰਦਾਰ ਨਿਰਮਲ ਸਿੰਘ ਲੰਬੜਦਾਰ ਜੀ ਨੇ ਬਲਾਚੌਰ ਤੋਂ, ਇਹਨਾਂ ਨੇ ਸੌ ਕੁਇੰਟਲ ਪਸ਼ੂਆਂ ਦਾ ਅਚਾਰ ਤੇ ਤਕਰੀਬਨ ਸਵਾ ਸੌ ਜਿਹੜੀ ਹੈਗੀ ਆ ਥੈਲਾ ਕੈਟਲ ਫੀਡ ਦਾ, ਉਹ ਇਹਨਾਂ ਨੇ ਸੇਵਾ ਕੀਤੀ ਹੈ। ਅਸੀਂ ਆਪਣੀ ਸਾਰੀ ਸੰਗਤ ਨਾਲ, ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਅੱਜ ਇੱਥੇ ਪਹਿਲਾਂ ਵੰਡ ਕੇ ਜਾਵਾਂਗੇ। ਇਸ ਤੋਂ ਅੱਗੇ ਫਿਰ ਜਿਹੜਾ ਹੈਗਾ ਕੈਂਪ ਲੱਗਾ ਆ ਚਮਿਆਰੀ, ਉੱਥੇ ਵੰਡਾਂਗੇ। ਉਸ ਤੋਂ ਬਾਅਦ ਇੱਕ ਕੈਂਪ ਹੋ ਰਿਹਾ, ਫਿਰ ਡੇਰਾ ਬਾਬਾ ਨਾਨਕ ਜਾ ਕੇ ਇਹ ਸਾਰੀ ਇਹਦੀ ਜਿਹੜੀ ਆ ਵੰਡ ਕਰਕੇ ਆਵਾਂਗੇ। ਕਰਕੇ ਜਿੱਥੇ ਜਿੱਥੇ ਪਾਣੀ ਆਇਆ ਆ, ਉੱਥੇ ਹਰ ਇੱਕ ਚੀਜ਼ ਦੀ ਲੋਕਾਂ ਨੂੰ, ਘਰਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਲੋੜ ਆ। ਹਜੇ ਤਾਂ ਚਲੋ ਪਾਣੀ ਉਤਰੂਗਾ, ਉਦੋਂ ਜ਼ਿਆਦਾ ਲੋੜ ਪੈਣੀ ਆ। ਉਦੋਂ ਚਾਹੇ ਆਪਾਂ ਉਹਨੂੰ ਜ਼ਮੀਨ ਨੂੰ ਆਬਾਦ ਕਰਨਾ, ਫਸਲ ਲਾਉਣੀ, ਘਰਾਂ ਦੀ ਰਿਪੇਅਰ ਕਰਨੀ, ਜਾਂ ਜਿਹੜਾ ਉੱਥੋਂ ਗੱਭ ਆਈ ਆ ਜਾਂ ਰੇਤ ਆਈ ਉਹਨੂੰ ਚੱਕਣਾ, ਬੜਾ ਹਜੇ ਲੰਬਾ ਪੜਾਅ ਆ ਜਿਹੜਾ ਪੰਜਾਬੀਆਂ ਨੂੰ ਤੈਅ ਕਰਨਾ ਪੈਣਾ ਲੋਕਾਂ ਦੀ ਜ਼ਿੰਦਗੀ ਨੂੰ ਨਾਰਮਲ ਆਪਣੇ ਲਿਆਉਣ ਵਾਸਤੇ।
ਜੀ। ਸੋ ਪਿੰਡ ਵਾਲਿਆਂ ਨੇ ਸਮੱਸਿਆ ਕੀ ਦੱਸੀ ਹੈ ਵੀ ਕਾਰਨ ਕੀ ਬਣੇ ਨੇ ਜੀ ਇਹ ਪਾਣੀ ਦੀ ਮਾਰ ਦੇ ਜੀ?
ਦੇਖੋ, ਕਾਰਨ ਤਾਂ ਆਪਾਂ ਸਾਰੇ ਜਾਣਦੇ ਹੀ ਆ, ਠੀਕ ਹੈ, ਕੁਦਰਤ ਦੀ ਆਫਤ ਬੜੀ ਵੱਡੀ ਆ। ਇਹ ਕੁਦਰਤ ਦੀ ਆਫਤ ਤਾਂ ਚਲੋ ਸਾਰੇ ਸੰਸਾਰ 'ਚ ਆਉਂਦੀ ਆ, ਪਰ ਜਿਵੇਂ ਤਿਆਰੀ ਕਰਨੀ ਚਾਹੀਦੀ ਸੀ ਪੰਜਾਬ ਸਰਕਾਰ ਨੂੰ, ਇਹਨਾਂ ਜਿਹੜਾ ਦਰਿਆਵਾਂ ਦੇ ਬੰਨ੍ਹ ਮਜ਼ਬੂਤ ਕਰਨੇ ਚਾਹੀਦੇ ਸੀਗੇ, ਜਿਵੇਂ ਚੈਨਲ ਬਣਾਉਣੇ ਚਾਹੀਦੇ ਸੀ ਦਰਿਆਵਾਂ ਵਿੱਚ ਤਾਂ ਕਿ ਜਿਹੜਾ ਪਾਣੀ ਆ ਡੂੰਘੇ ਆਪਣੇ ਉਹਦੇ ਚੈਨਲ ਰਾਹੀਂ ਅੱਗੇ ਨਿਕਲ ਜਾਵੇ, ਸਮੁੰਦਰ 'ਚ ਜਾ ਕੇ ਆਪਣੇ ਉਹਦਾ ਵਹਾਅ ਹੋਵੇ। ਸਰਕਾਰਾਂ ਤੋਂ ਬਿਲਕੁਲ ਤਿਆਰੀ ਨਹੀਂ ਹੋਈ। ਉਹਦੇ ਉਲਟਾ ਜਿਵੇਂ ਮਾਈਨਿੰਗ ਹੋਈ ਆ, ਮਾਈਨਿੰਗ ਕਰਕੇ ਬੰਨ੍ਹ ਵੀ ਕਮਜ਼ੋਰ ਕੀਤੇ, ਦਰਿਆਵਾਂ ਦੇ ਕੰਢੇ ਵੀ ਕਮਜ਼ੋਰ ਕੀਤੇ ਤੇ ਕੁਦਰਤੀ ਜਿਹੜੀ ਆਫਤ ਆ ਉਹਦਾ ਨੁਕਸਾਨ ਬਹੁਤ ਆਸਾਨੀ ਨਾਲ ਹੋ ਗਿਆ। ਕਰਕੇ ਇਹਨਾਂ ਦੀ ਇਹ ਸਰਕਾਰ ਦੀ ਦੇਖ ਰੇਖ ਹੇਠ ਗੈਰ ਕਾਨੂੰਨੀ ਮਾਈਨਿੰਗ ਬੜੇ ਵੱਡੇ ਪੱਧਰ ਤੇ ਹੋਈ ਆ। ਹੁਣ ਸਰਕਾਰ ਤਾਂ ਕੁਝ ਵੀ ਨਹੀਂ ਕਰ ਰਹੀ, ਠੀਕ ਹੈ, ਪ੍ਰਾਈਮ ਮਿਨਿਸਟਰ ਮੋਦੀ ਜੀ ਆਏ, ਉਹਨਾਂ ਨੇ ਵੀ ਤੁੱਛ ਜਿਹੀ ਜਿਹੜੀ ਹੈਗੀ ਆ ਸਹਾਇਤਾ ਦੇਣ ਦਾ ਐਲਾਨ ਕੀਤਾ। ਉਹਨਾਂ ਵੀ ਕੁਝ ਨਹੀਂ ਬਣਨਾ ਪੰਜਾਬ ਦਾ ਜਿੰਨਾ ਵੱਡਾ ਨੁਕਸਾਨ ਆ, ਪਰ ਪੰਜਾਬੀ ਬੜੇ ਬਹਾਦਰ ਨੇ, ਪੰਜਾਬੀਆਂ 'ਚ ਬੜਾ ਜਜ਼ਬਾ ਆ ਤੇ ਉਸ ਆਪਣੇ ਸਿਦਕ ਨਾਲ, ਗੁਰੂ ਸਾਹਿਬ ਦੇ ਭਰੋਸੇ ਨਾਲ ਪੰਜਾਬੀ ਲੱਗੇ ਆ। ਇਹਨਾਂ ਪਰਿਵਾਰਾਂ ਨੂੰ ਹਰ ਇੱਕ ਚੀਜ਼ ਦੀ ਲੋੜ ਪੈਣੀ ਆ। ਅਲਟੀਮੇਟਲੀ ਦੇਖਿਆ ਜਾਵੇ ਤਾਂ ਇੱਕ ਤਰ੍ਹਾਂ ਦੀ ਨਵੇਂ ਸਿਰਿਓਂ ਇਹਨਾਂ ਨੂੰ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਆ, ਪਰ ਉਹਦੇ ਵਿੱਚ ਕੋਈ ਕਮੀ ਨਹੀਂ ਰਹਿਣੀ, ਕੋਈ ਉਹ 'ਚ ਘਾਟ ਨਹੀਂ ਆਉਣੀ। ਸਮਾਂ ਜ਼ਰੂਰ ਲੱਗੂਗਾ, ਪਰ ਪੰਜਾਬ ਨੇ ਆਪ ਆਪਣੇ ਪੈਰੀਂ ਖੜਾ ਹੋਣਾ, ਪੰਜਾਬੀਆਂ ਦੇ ਆਸਰੇ ਜਾਂ ਜਿਹੜੀ ਸੰਗਤ ਬਾਹਰੋਂ ਮਦਦ ਕਰਦੀ ਆ, ਚਾਹੇ ਐਨ ਆਰ ਆਈਜ਼ ਨੇ ਜਾਂ ਆਪਣੇ ਹਮਦਰਦ ਨੇ, ਉਹਨਾਂ ਦੇ ਆਸਰੇ ਇਹ ਸਾਰਾ ਜਿਹੜਾ ਇਹਨਾਂ ਦੀ ਮਦਦ ਦਾ ਪ੍ਰਬੰਧ ਕੀਤਾ ਜਾਊਗਾ ਤੇ ਕੁਝ ਸਮੇਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲੂਗਾ ਕਿ ਇਹਨਾਂ ਪਰਿਵਾਰਾਂ ਦੀ, ਇਹਨਾਂ ਪਿੰਡਾਂ ਦਾ ਜਨਜੀਵਨ ਦੁਬਾਰਾ ਫਿਰ ਸਧਾਰਨ ਰੂਪ ਵਿੱਚ ਚੱਲ ਪਿਆ ਆ।
ਜੀ। ਸੋ ਲੰਮਾ ਸਮਾਂ ਤੁਸੀਂ ਵੀ ਸਰਕਾਰ ਦੇ ਵਿੱਚ ਰਹੇ ਹੋ, ਜਿੱਦਾਂ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਸਾਡੀ ਸਰਕਾਰ ਹੈਗੀ ਤਾਂ ਬੰਨ ਪੱਕੇ ਕਰ ਦਾਂਗੇ, ਲੱਗਦਾ ਤੁਹਾਨੂੰ ਬੰਨ ਪੱਕੇ ਕੀਤੇ ਜਾ ਸਕਦੇ ਨੇ ਜੀ?
ਦੇਖੋ, ਬੰਨ ਪੱਕੇ ਤਾਂ ਕਿਸੇ ਦੇਸ਼ ਵਿੱਚ ਨਹੀਂ ਹੁੰਦੇ। ਆਪਾਂ ਯੂਰਪ ਵੀ ਜਾਂਦੇ ਹਾਂ, ਅਮਰੀਕਾ ਵੀ ਜਾਂਦੇ ਹਾਂ, ਬੰਨ ਪੱਕੇ ਨਹੀਂ ਕਿਤੇ ਦੇਖੇ। ਠੀਕ ਆ, ਜੇ ਆਪਾਂ ਉਹਦੇ ਉਹਨੂੰ ਚੈਨਲਾਈਜ਼ ਕਰਨਾ ਆ, ਜਿਵੇਂ ਨਹਿਰਾਂ ਦੇ ਆਪਾਂ ਆਪਣੇ ਜਿਹੜੇ ਹੈ ਕਿਨਾਰੇ ਪੱਕੇ ਕੀਤੇ ਆ, ਕੰਕਰੀਟ ਨਾਲ ਕੀਤੇ ਆ, ਚਲੋ ਇਹ ਮਜ਼ਬੂਤੀ ਹੋ ਸਕਦੀ ਆ, ਪੱਥਰ ਲਾ ਕੇ ਹੋ ਸਕਦੀ ਆ, ਕਿਤੇ ਪੱਕੇ ਕਰਨ ਦੀ ਲੋੜ ਪੱਕੇ ਕਰ ਲਓ। ਪਰ ਵੱਡੀ ਗੱਲ ਆ ਕਿ ਇਹਨਾਂ ਦਾ ਸਹੀ ਤਰੀਕੇ ਨਾਲ ਲੌਂਗ ਟਰਮ ਪਲੈਨਿੰਗ ਚਾਹੀਦੀ ਆ। ਲੌਂਗ ਟਰਮ ਮੀਨਸ ਸੌ ਸਾਲ ਦੀ ਪਲੈਨਿੰਗ, ਘੱਟੋ ਘੱਟ ਸੌ ਸਾਲ ਦੀ ਪਲੈਨਿੰਗ ਚਾਹੀਦੀ ਆ ਕਿ ਜਿੰਨਾ ਮੀਂਹ ਆਵੇ ਡੈਮਾਂ ਤੋਂ ਵੀ ਪਾਣੀ ਬੜੇ ਉਹਦਾ ਯੋਜਨਾਬੱਧ ਤਰੀਕੇ ਨਾਲ ਛੱਡਿਆ ਜਾਵੇ। ਬੜੇ ਆਪਣੇ ਟੈਕਨੀਕਲ ਮਾਹਰਾਂ ਦੀ ਜਿਹੜੀ ਹੈਗੀ ਆ ਟੀਮ ਲਾ ਕੇ ਹੈਗੇ, ਉਹਨਾਂ ਕੋਲ ਮਾਹਰ ਹੈਗੇ ਆ, ਪਰ ਜੇ ਪਾਣੀ ਪਹਿਲਾਂ ਥੋੜ੍ਹਾ ਥੋੜ੍ਹਾ ਛੱਡਦੇ ਸ਼ਾਇਦ ਨੁਕਸਾਨ ਨਾ ਹੁੰਦਾ। ਬਿਆਸ ਦਾ ਖਾਸ ਕਰ ਜੇ ਪਹਿਲਾਂ ਪਾਣੀ ਛੱਡਿਆ ਜਾਂਦਾ, ਉਹਨਾਂ ਨੇ ਪਾਣੀ ਲੇਟ ਛੱਡਿਆ, ਜਦੋਂ ਭਰ ਗਿਆ ਡੈਮ ਇੱਕਦਮ ਛੱਡਤਾ, ਨੱਬੇ ਹਜ਼ਾਰ ਕਿਊਸਕ ਛੱਡਿਆ। ਠੀਕ ਆ, ਭਾਖੜੇ ਨੇ ਥੋੜ੍ਹਾ ਥੋੜ੍ਹਾ ਛੱਡਿਆ, ਆਪਣੇ ਛਿਆਹਠ ਹਜ਼ਾਰ ਕਿਊਸਕ ਪਹਿਲਾਂ, ਨੱਬੇ ਹਜ਼ਾਰ ਬਾਅਦ ਚ, ਤਾਂ ਭਾਖੜੇ ਦਾ ਜਿਹੜਾ ਸਤਲੁਜ ਦਾ ਨੁਕਸਾਨ ਘੱਟ ਹੋਇਆ। ਪਰ ਇਹ ਸਾਰੀਆਂ ਗੱਲਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ, ਚਾਹੇ ਉਹ ਪੰਜਾਬ ਸਰਕਾਰ ਆ, ਬੀਬੀਐਮਬੀ ਆ, ਕੇਂਦਰ ਸਰਕਾਰ ਆ। ਇਹਨਾਂ ਨੂੰ ਚਾਹੀਦਾ ਸੀ ਕਿ ਇਹ ਜਿਹੜੇ ਆਪਣੀ ਫਸਲਾਂ ਦੀ ਰਾਖੀ, ਇਹਨਾਂ ਦੀ ਆਪਣੇ ਜਾਨ ਦੀ ਰਾਖੀ, ਪਸ਼ੂਆਂ ਦੀ ਰਾਖੀ ਪਹਿਲਾਂ ਹੀ ਇਹਨਾਂ ਨੂੰ ਸਰਕਾਰ ਨੂੰ ਕਰਨੀ ਚਾਹੀਦੀ ਸੀ, ਜਿਸ ਗੱਲ ਵਿੱਚ ਸਰਕਾਰ ਫੇਲ ਹੋ ਗਈ।
ਅੱਜ ਅਸੀਂ ਸ਼ਾਹਪੁਰ ਪਿੰਡ ਹੈ, ਰਾਜਾ ਸਾਂਸੀ ਹਲਕੇ 'ਚ ਪੈਂਦਾ, ਉਸ ਪਿੰਡ ਦੇ ਵਿੱਚ ਇੱਥੇ ਵੀ ਪਾਣੀ ਦਾ ਪੱਧਰ ਜਿਹੜਾ ਬਹੁਤ ਵੱਡਾ ਹੈ, ਕੋਈ ਪੰਜਾਹ ਸੱਠ ਪਿੰਡ ਜਿਹੜੇ ਪ੍ਰਭਾਵਿਤ ਹੋਏ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਪਿੰਡ ਵਾਲੇ ਇਲਾਕੇ ਵਾਲੇ ਦੇ ਲੋਕਾਂ ਤੋਂ ਸੁਣਨ ਨੂੰ ਮਿਲੀ ਹੈ ਕਿ ਇੱਥੇ ਜਿਹੜਾ ਪਾਣੀ ਆਇਆ ਰਾਵੀ ਦਾ, ਉਹ ਨਜਾਇਜ਼ ਮਾਈਨਿੰਗ ਦੇ ਨਾਲ ਆਇਆ, ਜਿਹੜੀ ਸਰਕਾਰ ਨੇ ਕਰਵਾਈ ਹੈ ਇਨਲੀਗਲ ਢੰਗ ਦੇ ਨਾਲ, ਜਾਂ ਕਹਿ ਦਿਓ ਜਾਂ ਬੇਤਰਤੀਬੇ ਢੰਗ ਦੇ ਨਾਲ ਜਿਹੜੀ ਮਾਈਨਿੰਗ ਹੋਈ ਹੈ, ਉਹ ਵੱਡਾ ਇਸ ਏਰੀਏ ਦੇ ਵਿੱਚ ਫਲੱਡ ਦਾ ਕਾਰਨ ਬਣੀ ਹੈ। ਤੇ ਅਸੀਂ ਤਾਂ ਚਲੋ ਅਕਾਲ ਪੁਰਖ ਨੇ ਜਿੰਨੀ ਕੁ ਸਾਨੂੰ ਸਮਰੱਥਾ ਦਿੱਤੀ ਉਹਦੇ ਮੁਤਾਬਕ ਅਸੀਂ ਸੇਵਾ ਕਰਨ ਵਾਸਤੇ ਇੱਥੇ ਹਾਜ਼ਰ ਹੋਏ ਹਾਂ। ਪਰ ਸਰਕਾਰਾਂ ਨੂੰ ਇਸ ਤਰ੍ਹਾਂ ਦੇ ਇੰਤਜ਼ਾਮ ਕਰਨੇ ਚਾਹੀਦੇ ਹੈ ਕਿ ਮੁੜ ਕੇ ਜਿਹੜਾ ਹੈ ਪਾਣੀ ਜਿਹੜਾ ਹੈ ਉਹ ਨੁਕਸਾਨ ਨਾ ਕਰੇ, ਔਰ ਬੇਤਰਤੀਬੀ ਤੇ ਨਜਾਇਜ਼ ਮਾਈਨਿੰਗ ਜਿਹੜੀ ਹੈ ਇਹ ਬੰਦ ਹੋਣੀ ਚਾਹੀਦੀ ਸੀ।
ਸੋ ਪਿੰਡ ਵਾਲਿਆਂ ਨੇ ਕੀ ਡਿਮਾਂਡ ਰੱਖੀ ਹੈ ਜੀ?
ਪਿੰਡ ਵਾਲਿਆਂ ਨੇ ਸਾਡੇ ਤੋਂ ਪਸ਼ੂਆਂ ਵਾਸਤੇ ਚਾਰਾ, ਰਾਸ਼ਨ ਪਾਣੀ ਦੀ ਤਾਂ ਇਹਨਾਂ ਨੂੰ ਮਹਾਰਾਜ ਨੇ ਸਮਰੱਥਾ ਦਿੱਤੀ ਹੈ, ਲੇਕਿਨ ਪਸ਼ੂਆਂ ਦਾ ਚਾਰੇ ਦੀ ਬੜੀ ਵੱਡੀ ਪ੍ਰੋਬਲਮ ਹੈ, ਕਿਉਂਕਿ ਜ਼ਮੀਨਾਂ ਸਾਰੀਆਂ ਡੁੱਬ ਗਈਆਂ। ਜਿੱਥੇ ਫਸਲਾਂ ਝੋਨੇ ਦੀਆਂ ਜਿਹੜੀਆਂ ਨੇ ਮਾਰੀਆਂ ਗਈਆਂ ਨੇ, ਉੱਥੇ ਹਰਾ ਚਾਰਾ, ਪੱਠਾ ਚਾਰਾ ਜਿਹੜਾ ਪਸ਼ੂਆਂ ਵਾਸਤੇ ਸੀ ਉਹ ਵੀ ਖਤਮ ਹੋ ਗਿਆ। ਇਸ ਕਰਕੇ ਇਹਨਾਂ ਨੂੰ ਪੱਠੇ ਚਾਰੇ ਦੀ ਲੋੜ ਸੀ, ਅਸੀਂ ਉਹ ਲੋੜ ਇਹਨਾਂ ਦੀ ਪੂਰੀ ਕੀਤੀ ਹੈ ਜੀ। ਬਾਕੀ ਇਹ ਕੋਈ ਸਾਡੀ ਆਖਰੀ ਨਹੀਂ ਹੈ, ਅਸੀਂ ਚਾਹਾਂਗੇ ਕਿ ਲੰਮੇ ਸਮੇਂ ਤੱਕ ਅਸੀਂ ਇਹਨਾਂ ਲੋਕਾਂ ਦੀ ਸੇਵਾ ਕਰਦੇ ਰਹੀਏ ਜੀ।
ਸਰ ਜੇ ਬਾਕੀ ਪਾਣੀ ਸੁੱਕਣ ਦੇ ਕੋਈ ਮਦਦ ਕਰੋ।
ਬਿਲਕੁਲ, ਅਸੀਂ ਲੰਬੇ ਸਮੇਂ ਤੱਕ ਹੀ ਕਰਦੇ ਰਹਾਂਗੇ ਜੀ, ਲੰਮਾ ਸਮਾਂ ਤੱਕ ਕਰਦੇ ਰਹਾਂਗੇ।
ਕੈਂਪ ਵਿੱਚ ਕਿੱਦਾਂ ਦੇ ਹਾਲਾਤ ਦੇ ਜੋ ਪੰਜਾਬ ਦੇ ਇਹ ਬਣੇ ਨੇ, ਕੌਣ ਜ਼ਿੰਮੇਵਾਰ ਹੈ ਜੀ?
ਦੇਖੋ, ਪਰਮੇਸ਼ਰ ਨੇ ਜੋ ਇਹ ਸੰਕਟ ਪਾਇਆ, ਜੋ ਇਹ ਆਫਤ ਆਈ ਹੈ, ਇਹਦੇ ਵਿੱਚ ਹੈ ਤੇ ਬਹੁਤ ਵੱਡੀ ਦਰਦਨਾਕ ਘਟਨਾਵਾਂ ਬਣੀਆਂ ਹੋਈਆਂ।
ਪਰ ਗੱਲ ਇਹ ਹੈ ਕਿ ਇੱਕ ਗੱਲ ਦੀ ਤਸੱਲੀ ਹੈ ਕਿ ਪੰਜਾਬੀਆਂ ਨੇ ਹਮੇਸ਼ਾ ਹੀ ਹਰ ਮੁਸੀਬਤ ਦਾ ਜਿਹੜਾ ਸਾਹਮਣਾ ਉਹ ਹਿੱਕ ਤਾਣ ਕੇ ਕੀਤਾ ਆਪਣੇ ਆਪ ਨੂੰ ਜੋਖਮ ਚ ਪਾ ਕੇ ਕੀਤਾ, ਆਪਣੇ ਆਪ ਨੂੰ ਹੜ੍ਹਾਂ ਦੇ ਵਿੱਚ ਵੜ ਕੇ ਆਪਣੀ ਜਾਨ ਤੇ ਖੇਲ ਕੇ ਵੀ ਕੀਤਾ ਦੂਜੀ ਗੱਲ ਕਿ ਇਹਦਾ ਅਸੀਂ ਹੁਣ ਦੋਸ਼ ਕਿਹਨੂੰ ਦਈਏ?
ਜੀ, ਜੀ।
ਇਹ ਇੱਕ ਦਿਨ ਦੀ ਗੱਲ ਨਹੀਂ ਹੁੰਦੀ। ਦਰਿਆ ਜਿਹੜੇ ਆ ਪੂਰੇ ਗਏ ਆ, ਉਹਨਾਂ ਦੀ ਪੂਰੀ ਡਿਮਾਰਕੇਸ਼ਨ ਨਹੀਂ ਹੋਈ, ਨਾ ਉਹਦੀ ਕੋਈ ਸਫਾਈ ਹੋਈ, ਨਾ ਕੋਈ ਨਹਿਰਾਂ ਦੀ ਸਫਾਈ ਹੋਈ, ਨਾ ਕੋਈ ਬੰਨ ਜਿਹੜੇ ਕੋਈ ਤਕਰੀਬਨ ਛਪੰਜਾ ਸਤਵੰਜਾ ਦੇ ਬਣੇ ਸੀ, ਅੱਜ ਤੱਕ ਉਹਦੀ ਮੁੜ ਕੇ ਪੱਕੇ ਕਰਨ ਦੀ ਗੱਲ ਕਿਸੇ ਨੇ ਨਹੀਂ ਕੀਤੀ।
ਜੀ।
ਸੋ ਮੈਂ ਸਮਝਦੀ ਹਾਂ ਕਿ ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਹੈ ਕਿ ਹੜ੍ਹ ਹਰ ਸਾਲ ਆਉਂਦੇ ਹੈ ਤੇ ਇਹਨੂੰ ਰੋਕਣਾ ਚਾਹੀਦਾ ਤਾਂ ਜੋ ਹਰ ਸਾਲ ਇਹ ਮਾਰ ਨਾ ਪਵੇ।
ਜੀ,
ਮੈਂ ਇੱਕ ਗੱਲ ਦਾ ਮਾਣ ਕਰਦੀ ਹਾਂ ਆਪਣੇ ਲੋਕਾਂ ਦੇ ਉੱਤੇ ਕਿ ਇਹਨਾਂ ਨੇ ਤੇ ਬਾਹਰਲੀ ਸਟੇਟਾਂ 'ਚ ਜਾ ਕੇ ਕਿਸੇ ਨੂੰ ਭੁੱਖੇ ਨਹੀਂ ਰਹਿਣ ਦਿੱਤਾ। ਠੀਕ ਹੈ, ਮੁਸੀਬਤ ਹੈ, ਪਰ ਫਿਰ ਵੀ ਉੱਥੇ ਜਦੋਂ ਘਰਾਂ ਵਾਲੇ ਦੇਖੋ, ਉਹ ਭਾਵੇਂ ਤਕਲੀਫ ਵਿੱਚ ਹੈਗੇ ਆ, ਪਰ ਫਿਰ ਵੀ ਹੱਸ ਹੱਸ ਕੇ ਚੱਲ ਰਹੇ ਕਿਉਂਕਿ ਉਹ ਘਬਰਾ ਨਹੀਂ ਰਹੇ।
ਜੀ। ਸੋ ਬੀਬੀ ਲੰਮਾ ਬੀਬੀ, ਲੰਮਾ ਸਮਾਂ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਰਹੇ ਹੋ ਤੇ ਤੁਸੀਂ ਅੱਜ ਦੇ ਦੌਰ ਕਿਵੇਂ ਦੇਖਦੇ ਹੋ? ਹੁਣ ਜਦੋਂ ਜਿਹੜੇ ਹੜ੍ਹ ਨਾਲ ਜਿਹਨਾਂ ਲੋਕਾਂ ਘਰ ਟੁੱਟ ਗਏ ਨੇ, ਜੇ ਕੋਈ ਹੋਰ ਧਰਮ ਅੱਗੇ ਆਏਗਾ ਤਾਂ ਆਬਵੀਅਸਲੀ ਉਹ ਧਰਮ ਅਪਣਾਉਣਗੇ, ਫਿਰ ਆਪਾਂ ਕਿਉਂ ਸਵਾਲ ਖੜੇ ਕਰਦੇ ਹਾਂ ਜੀ?
ਨਹੀਂ, ਕੋਈ ਵੀ ਕਰ ਸਕਦਾ ਜੀ ਸੇਵਾ।
ਜੀ।
ਮੈਂ ਨਹੀਂ ਇਸ ਗੱਲ ਦੇ ਨਾਲ ਸਹਿਮਤ ਕਿ ਕੋਈ ਸੇਵਾ ਨਾ ਕਰੇ। ਕੋਈ ਵੀ ਸੇਵਾ ਕਰਦਾ ਤੇ ਸਾਨੂੰ ਸਾਰਿਆਂ ਦੀ ਸੇਵਾ ਦਾ ਸਤਿਕਾਰ ਕਰਨਾ ਚਾਹੀਦਾ।
ਵੀ ਔਰਤਾਂ ਦੀ ਕੀ ਭੂਮਿਕਾ ਰਹੇਗੀ ਨਾਲ ਜੀ?
ਨਹੀਂ, ਹੋਰ ਤਾਂ ਸਾਰੀਆਂ ਲੱਗੀਆਂ ਹੋਈਆਂ ਜੀ।
ਜੀ।
ਅਸਲੀ ਤੇ ਔਰਤ ਹੀ ਪੀੜਤ ਹੈ। ਘਰ ਢੱਠਾ, ਘਰ ਬਰਬਾਦ ਹੋਇਆ, ਸੜਕਾਂ ਤੇ ਬੈਠੀਆਂ, ਘਰਾਂ ਚੋਂ ਬਾਹਰ ਨਿਕਲ ਕੇ ਬੈਠੀਆਂ, ਪਤੀ ਜੇ ਰੁੜ ਗਿਆ, ਪੁੱਤਰ ਜੇ ਰੁੜ ਗਿਆ, ਜੇ ਬੱਚੇ ਕੋਈ ਰੁੜ ਗਏ, ਮੁਸੀਬਤ ਸਾਰੀ ਉਹੀ ਚੱਲ ਰਹੀ ਹੈ।
ਘਰ ਬਣਾਉਣਾ, ਸਾਰਾ ਕਰਨਾ ਉਹਨੇ ਕਰਨਾ।
ਸੋ ਬੀਬੀ ਜੀ, ਲੱਗਦਾ ਨਹੀਂ ਵੀ ਸੇਵਾ ਕਰਨ ਥੋੜਾ ਲੇਟ ਹੋ ਗਈ ਜੇ ਆਪਾਂ ਅੱਗੇ ਆਉਣ ਨੂੰ ਜੀ?
ਨਹੀਂ ਨਹੀਂ, ਅਸੀਂ ਤਾਂ ਉਦੋਂ ਦੇ ਲੱਗੇ ਹਾਂ ਜੀ, ਅਸੀਂ ਤਾਂ ਉਦੋਂ ਦੇ ਲੱਗੇ ਹਾਂ।
ਇਹਨਾਂ ਨੇ ਬੜੇ ਬੜੇ ਟਾਈਮ ਤੋਂ ਲੱਗੇ ਬਾਬਾ ਜੀ।
ਹੁਣ ਤੇ ਅਸੀਂ ਰਾਹਤ ਜਿਹੜੀ ਦਿੱਤੀ ਸੀ ਪੱਠਿਆਂ ਦੀ, ਫੀਡ ਫੀਡ ਦੀ ਜਾਂ ਲੰਗਰਾਂ ਦੀ, ਉਦੋਂ ਦੀ ਚੱਲਦੀ ਹੈ। ਹੁਣ ਤੇ ਅਸੀਂ ਸਰਵੇ ਕਰ ਰਹੇ ਹਾਂ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਿੱਦਾਂ ਕਰਨੀ ਹੈ।
ਸੋ ਇਸ ਤਰ੍ਹਾਂ ਸਾਡੇ ਨਾਲ BibiJagirKaur, ਜਿਨ੍ਹਾਂ ਨੇ ਕਿਹਾ ਕਿ ਹੁਣ ਤਾਂ ਅਸੀਂ ਸਰਵੇ ਕਰ ਰਹੇ ਹਾਂ ਕਿ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਉਹਦੀ ਅਸੀਂ ਕਿਵੇਂ ਭਰਪਾਈ ਕਰ ਸਕਦੇ ਹਾਂ, ਤੇ ਲਗਾਤਾਰ ਉਹਨੇ ਕਿਹਾ ਕਿ ਅਸੀਂ ਸੇਵਾ ਦੇ ਵਿੱਚ ਲੱਗੇ ਹੋਏ ਸੀ ਤੇ ਬੀਬੀਆਂ ਦਾ ਵੀ ਅਹਿਮ ਯੋਗਦਾਨ ਰਿਹਾ। ਤੇ ਦੂਜੇ ਪਾਸੇ ਉਹਨਾਂ ਨੇ ਗੱਲਾਂ ਕੀਤੀਆਂ ਨੇ ਵੀ ਅਸੀਂ ਦੋਸ਼ ਕਿਹਨੂੰ ਦਈਏ, ਸਾਨੂੰ ਚਾਹੀਦਾ ਕਿ ਹਰੇਕ ਬੰਦਾ ਸੇਵਾ ਦੇ ਲਈ ਅੱਗੇ ਆਵੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।